ਚੱਲ ਸਹੀ ਆ ਉਸਤਾਦ, ਚੰਗਾ ਤੇ ਕੱਲ੍ਹ ਨੂੰ ਮੈਨੂੰ ਆਵਾਜ਼ ਮਾਰਨੀ, ਨਾਲੇ ਪੇਪਰ ਦੱਸ ਦੀਂ ਕੱਲ੍ਹ ਨੂੰ ਕਾਹਦਾ ਵਾ।
ਖੇਤੀਬਾੜੀ ਦਾ ਪੇਪਰ।
ਕਿੱਥੇ ਚਲ ਗਏ ਆ ਘਰ ਦਿਓ? ਮੰਮੀ, ਅੱਜ ਨਹੀਂ ਮੇਰਾ ਰੋਟੀ ਰਾਟੀ ਨੂੰ ਦਿਲ ਕਰਦਾ, ਅੱਜ ਤੇ ਮੈਨੂੰ ਚਾਅ ਹੀ ਬੜਾ, ਮੈਂ ਪੇਪਰ ਵਧੀਆ ਪਾ ਲਿਆ। ਤੇਰਾ ਨਹੀਂ ਦਾਦੋ ਪੇਪਰ ਹੀ ਅੱਜ? ਤੂੰ ਫੇਲ ਹੀ ਆ, ਅਸੀਂ ਤਾਂ ਪੂਰਾ ਪੇਪਰ ਕਰਕੇ ਆਏ ਆ। ਡੈਡੀ, ਅੱਜ ਮੇਰਾ ਪੇਪਰ ਪਤਾ ਕਿੰਨਾ ਘੈਂਟ ਹੋਇਆ? ਹੋਰ ਕੀ, ਮੈਂ ਆਪਣੇ ਫਾਦਰ ਸਾਹਿਬ ਦਾ ਨਾਮ ਰੋਸ਼ਨ ਕਰਨਾ, ਤਾਂ ਕਰਕੇ ਮੈਂ ਇੰਨੀ ਸਟੱਡੀ ਤੇ ਜ਼ੋਰ ਦਿੱਤਾ ਸੀ ਪਿਛਲੇ ਦਿਨਾਂ 'ਚ। ਸਤਿ ਸ਼੍ਰੀ ਅਕਾਲ ਆਂਟੀ ਜੀ। ਆਂਟੀ, ਤੁਹਾਡੇ ਮੁੰਡੇ ਦਾ ਪੇਪਰ ਕਿੱਦਾਂ ਦਾ ਹੋਇਆ? ਪੜ੍ਹਦਾ ਲਿਖਦਾ ਤਾਂ ਹੈ ਨਹੀਂ, ਫੇਲ ਹੀ ਹੋਣਾ। ਅਸੀਂ ਇੱਧਰ ਪੂਰਾ ਵਧੀਆ ਪੇਪਰ ਪਾ ਕੇ ਆਏ ਆ। ਹੈਲੋ, ਹਾਂ ਰਣਜੀਤ, ਕਿੱਦਾਂ ਦਾ ਪੇਪਰ ਹੋਇਆ ਤੇਰਾ? ਓ ਜਾ ਭਰਾਵਾ, ਤੈਨੂੰ ਮੈਂ ਪਹਿਲਾਂ ਕਿਹਾ ਸੀ ਮੇਰੇ ਲਾਗੇ ਆਣ ਕੇ ਬਹਿ ਜਾ, ਕੋਈ ਪ੍ਰਸ਼ਨ ਨਹੀਂ ਛੱਡਿਆ, ਸਾਰੇ ਕਰਕੇ ਆਇਆ ਝੋਟਾ। ਐਵੇਂ ਪੰਜਾਂ ਨੰਬਰਾਂ ਵਾਲੇ ਨਹੀਂ ਮੈਂ ਪੜ੍ਹੇ ਸੀ ਇਕੱਲੇ, ਉਹ ਮੈਨੂੰ ਨੀਤ ਨੇ ਲਿਖਾਤੇ ਸੀਗੇ। ਹੋਰ ਕੀ, ਸਹੀ ਗੱਲ ਤਾਂ ਮੈਂ ਬਾਬਾ ਕੀਰਤ ਤੋਂ ਪੁੱਛਿਆ, ਲਿਖਾਵੇ ਨਾ, ਅੱਧਾ ਅੱਧਾ ਬੁੱਲ ਕਰੀ ਜਾਵੇ। ਮੈਂ ਕਿਹਾ ਤੇਰੇ ਬੁੱਲ ਟਾਟ 'ਚ ਫਸ ਜਾਣੇ, ਨਹੀਂ ਲਿਖਾਉਣੇ ਨਾ ਲਿਖਾ, ਸਾਨੂੰ ਆਉਂਦੇ ਹੀ ਆ।
ਕਿੱਦਾਂ ਰਿਹਾ ਪੇਪਰ ਤੁਹਾਡਾ?
ਜੇ ਯਾਰ ਉਸਤਾਦ ਅਸੀਂ ਪੜ੍ਹੀ ਲਿਖੀ ਦਾ ਸਾਡਾ ਪੇਪਰ ਵੀ ਵਧੀਆ ਹੀ ਹੋਣਾ, ਹੋਰ ਅਸੀਂ ਤੁਹਾਡੇ ਵਾਂਗੂ ਨਕਲਾਂ ਤੇ ਗਿੱਝੇ ਆ। ਓਏ ਕਛੂ ਓਏ, ਤੇਰਾ ਭਰਾ ਫੇਲ ਹੀ ਆ, ਇੱਧਰ ਗੱਬਰ ਝੋਟਾ ਪਾਸ ਹੀ ਓ। ਚੱਲ ਯਾਰ ਹੁਣ ਹੱਸੀ ਨਾ ਯਾਰ, ਮੈਨੂੰ ਬਹੁਤ ਬੁਰਾ ਲੱਗਣਾ, ਤੁਸੀਂ ਫੇਲ ਹੋ ਜਾਣਾ ਯਾਰ, ਮੈਂ ਅਗਲੀ ਕਲਾਸ 'ਚ ਚੱਲ ਜਾਣਾ ਹਨਾ। ਡੈਡੀ ਜੀ, ਪੇਰੈਂਟ ਮੀਟਿੰਗ ਤੇ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਵਾ, ਤੇ ਜਿੰਨਾ ਮੈਂ ਪੜ੍ਹਾਕੂ ਆ ਨਾ, ਮਾਸਟਰਾਂ ਨੇ ਢੋਲ ਨਾਲ ਐਂਟਰੀ ਕਰਾਉਣੀ ਮੇਰੀ ਸਕੂਲੇ। ਮੈਡਮ ਜੀ, ਸਤਿ ਸ੍ਰੀ ਅਕਾਲ। ਮੈਮ ਜੀ, ਮੇਰਾ ਡੈਡੀ ਕਹਿੰਦਾ ਜਿੱਦਾਂ ਸਕੂਲੇ ਰਿਜ਼ਲਟ ਕਿੱਦਣ ਸੁਣਨ ਆਈਏ? ਕੀ ਹੱਸੀ ਜਾਣ ਡਿਆ ਵਾ, ਓਨੇ ਨੰਬਰ ਤੇਰੇ ਸਾਰੇ ਪੇਪਰਾਂ ਚੋਂ ਨਹੀਂ ਆਏ ਹੋਣੇ ਜਿੰਨੇ ਦੀਆਂ ਮੈਂ ਖਾਲੀ ਥਾਵਾਂ ਹੀ ਭਰ ਆਇਆ। ਜਾ ਆਂਟੀ, 15-15 ਮਿੰਟਾਂ 'ਚ ਅੱਧਾ ਮੈਂ ਸ਼ੀਟਾਂ ਭਰਦਾ ਸੀ। ਹੋਰ ਕੀ, ਸੂਈ ਜਹਾਜ਼ ਨਾਲੋਂ ਜ਼ਿਆਦੀ ਤੇਜ਼ ਮੇਰੇ ਹੱਥ ਚੱਲਦੇ ਸੀ।